ਪੰਜਾਬ ਦੇ ਵਿੱਚ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਪੜ੍ਹੇ ਲਿਖੇ, ਉਹਨਾਂ ਨੂੰ ਇੱਕ ਬਹੁਤ ਵਧੀਆ ਜਿਹੜਾ ਰੁਜ਼ਗਾਰ ਦਿੱਤਾ ਜਾ ਸਕਦਾ ਤੇ ਜੇ ਚਾਹੇ ਤਾਂ ਸਰਕਾਰ ਸਰਕਾਰੀ ਨੌਕਰੀ ਵੀ ਦੇ ਸਕਦੀ ਆ। ਆਪਾਂ ਇਹਦੇ ਤੇ ਗੱਲਬਾਤ ਕਰਦੇ ਹਾਂ ਜੀ। ਥੋੜ੍ਹੀ ਜਿਹੀ ਵੀਡੀਓ ਵੱਡੀ ਹੋ ਸਕਦੀ ਆ, ਪਰ ਗੱਲ ਬਹੁਤ ਹੀ ਜਿਹੜੀ ਆ ਇਹ ਪਤੇ ਦੀ ਆ। ਜਿਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਰੁੱਖਾਂ ਦੀ ਤਾਂ ਪਹਿਲਾਂ ਹੀ ਕਮੀ ਆ, ਕਿਉਂਕਿ ਜਿਸ ਤਰ੍ਹਾਂ ਆਪਾਂ ਨੂੰ ਪਤਾ ਕਿ ਜੋ ਅੰਕੜੇ ਨੇ ਵੀ 30-31% ਰਕਬੇ ਤੇ ਉੱਪਰ ਰੁੱਖ ਚਾਹੀਦੇ ਨੇ ਆਪਣੇ ਪੰਜਾਬ ਦੀ ਧਰਤੀ ਤੇ, ਲੇਕਿਨ ਜਿਹੜੇ ਹੈਗੇ ਨੇ ਉਹ 5% ਰਕਬੇ ਤੇ ਰੁੱਖ ਨੇ। ਇੱਕ ਤਾਂ ਇਹਦੇ ਨਾਲ ਦੇਖੋ ਜਿਹੜੀ ਰੁੱਖਾਂ ਦੀ ਕਮੀ ਆ ਉਹ ਪੂਰੀ ਹੋਊਗੀ, ਦੂਸਰਾ ਜਿਹੜਾ ਵਾ ਇੱਕ ਬਹੁਤ ਵੱਡਾ ਰੁਜ਼ਗਾਰ ਦਾ ਸਾਧਨ ਬਣੂਗਾ ਜੀ। ਆਪਾਂ ਖੜ੍ਹੇ ਆ ਜਿਹੜੇ ਅਮਰੂਦਾਂ ਦੇ ਬੂਟਿਆਂ ਕੋਲੇ ਖੜ੍ਹੇ ਆ ਆਪਾਂ, ਇਹ ਆਪਣੇ ਆਪਦੇ ਹੀ ਲਾਏ ਹੋਏ ਨੇ। 20 ਕੁ ਬੂਟੇ ਆਪਣੇ ਇਹ ਲਾਏ ਹੋਏ ਨੇ ਅਮਰੂਦਾਂ ਦੇ। ਜਿਸ ਤਰ੍ਹਾਂ ਤੁਹਾਨੂੰ ਪਤਾ ਅੱਗੇ ਆਪਾਂ ਡਰੈਗਨ ਦੀ ਗੱਲ ਕਰਦੇ ਹੁੰਦੇ ਆ ਵੀ ਆਪਣਾ ਡਰੈਗਨ ਫਰੂਟ ਲਾਇਆ ਹੋਇਆ, ਤੇ ਉਹ ਡਰੈਗਨ ਦੇ ਬਰਾਬਰ ਹੀ ਆਪਣਾ ਜਿਹੜਾ ਇਹ ਅਮਰੂਦਾਂ ਦੇ 20 ਕੁ ਬੂਟੇ ਆਪਾਂ ਲਾਏ। ਸੋ ਇਹਦੇ ਤੋਂ ਮੇਰਾ ਇੱਕ ਧਿਆਨ ਗਿਆ ਜੀ ਵੀ ਜਿਵੇਂ ਹੁਣ ਇੱਕ ਲਾਈਨ ਲੱਗੀ ਹੋਈ ਆ ਦੇਖੋ ਇਸ ਤਰ੍ਹਾਂ 10-10 ਫੁੱਟ ਤੇ ਇਹ, ਚਲੋ ਇਹ ਤਾਂ ਆਪਣੇ 8 ਕੁ ਫੁੱਟ ਤੇ ਲਾਏ ਹੋਏ ਨੇ, ਤੇ ਲੇਕਿਨ ਆਪਾਂ 10-11 ਫੁੱਟ ਤੇ ਜਿਵੇਂ ਹੈਗਾ ਵੀ ਇੱਕ ਬੂਟੇ ਤੋਂ ਦੂਸਰਾ ਬੂਟਾ ਲਾ ਸਕਦੇ ਹਾਂ। ਮੈਂ ਇੱਕ ਤੁਹਾਨੂੰ ਉਦਾਹਰਨ ਦਿੰਦਾ ਜੀ, ਵੈਸੇ ਹੀ ਸਾਡੇ ਏਰੀਏ ਦੇ ਵਿੱਚ ਜਿਵੇਂ ਪੱਖੋਵਾਲ ਤੋਂ ਡੇਹਲੋਂ ਰੋਡ ਆ ਜਿਹੜਾ, ਉਹਦੇ ਜਿਹੜੀ ਆਲੇ ਦੁਆਲੇ ਸਾਈਡਾਂ ਤੇ ਜਗ੍ਹਾ, ਉਹ ਬਹੁਤ ਜ਼ਿਆਦਾ ਜਗ੍ਹਾ, ਆਪਾਂ ਨੂੰ ਪਤਾ ਹੀ ਵੀ ਸੜਕਾਂ ਦੇ ਆਲੇ ਦੁਆਲੇ ਕਾਫੀ ਜਗ੍ਹਾ ਹੁੰਦੀ ਆ, ਕੋਈ ਅਕਵਾਇਰ ਕਰਨ ਦੀ ਵੀ ਜ਼ਰੂਰਤ ਨਹੀਂ ਗੀ ਸਰਕਾਰ ਨੂੰ, ਜਗ੍ਹਾ ਪਹਿਲਾਂ ਹੀ ਜਗ੍ਹਾ ਕਾਫੀ ਜ਼ਿਆਦਾ ਹੁੰਦੀ ਆ। ਜਿੱਥੇ ਆਪਾਂ ਦੇਖਦੇ ਹਾਂ ਕਿ ਆਪਣੇ ਪਹਿਲਾਂ ਤਾਂ ਦੇਖੋ ਕਿੱਡੇ ਕਿੱਡੇ ਟਾਹਲੀਆਂ ਜਿਹੜੇ ਆਪਣੇ ਨਿੰਮਾਂ ਕਿੱਕਰਾਂ ਰੁੱਖ ਲੱਗੇ ਹੁੰਦੇ ਸੀ, ਚਲੋ ਹੁਣ ਉਹ ਰੁੱਖ ਕਾਫੀ ਖਤਮ ਹੋ ਚੁੱਕੇ ਨੇ ਤੇ ਕਈ ਜਗ੍ਹਾ ਦੇ ਉੱਪਰ ਤਾਂ ਆਪਾਂ ਦੇਖਦੇ ਹਾਂ ਕਿ ਰੁੱਖ ਹੁਣ ਹੁੰਦੇ ਹੀ ਨਹੀਂ, ਖਾਲੀ ਜਗ੍ਹਾ ਪਈਆਂ ਹੁੰਦੀਆਂ ਨੇ ਸੜਕਾਂ ਦੇ ਆਲੇ ਦੁਆਲੇ ਜ਼ਿਆਦਾਤਰ। ਉੱਥੇ ਜੇ ਫਲਦਾਰ ਜਿਹੜੇ ਹੈਗੇ ਨੇ ਆਪਣੇ ਬੂਟੇ, ਜਿਵੇਂ ਅਮਰੂਦ ਆਪਾਂ ਗੱਲ ਕਰਦੇ ਹਾਂ, ਕਿਉਂਕਿ ਹੁਣ ਅਮਰੂਦ ਆ ਜਿਹੜਾ ਇਸ ਵਾਰ ਆਪਾਂ ਦੇਖਿਆ ਵੀ 70-80 ਰੁਪਏ ਕਿੱਲੋ ਤਾਂ ਵੈਸੇ ਵਿਕ ਰਿਹਾ ਜੀ ਮਤਲਬ ਬਾਜ਼ਾਰ 'ਚ, ਤੇ ਜੇ ਆਪਾਂ ਮੰਡੀ 'ਚ ਗੱਲ ਕਰੀਏ, ਮੰਡੀ 'ਚ ਦੇ ਕੇ ਆਉਣ ਦੀ, ਤਾਂ ਅਸੀਂ 30 ਕੁ ਰੁਪਏ ਕਿੱਲੋ ਦੇ ਕੇ ਆਉਂਦੇ ਰਹੇ ਹਾਂ ਮੰਡੀ ਦੇ ਵਿੱਚ, ਕਿਉਂਕਿ ਜਦੋਂ ਇਹ 20 ਕੁ ਬੂਟਿਆਂ ਤੋਂ ਵੀ ਸਾਡੇ ਕਾਫੀ ਅਮਰੂਦ ਹੋ ਜਾਂਦਾ ਸੀ ਤੇ ਉਹ ਫਿਰ ਸਾਨੂੰ ਮੰਡੀ 'ਚ ਵੇਚ ਕੇ ਆਉਣਾ ਪੈਂਦਾ ਸੀ। ਤੇ ਹੁਣ ਇਹ ਹਿਸਾਬ ਲਾ ਲਓ ਵੀ ਮੈਂ ਤੁਹਾਨੂੰ ਥੋੜ੍ਹੇ ਜਿਹੇ ਅੰਕੜੇ ਦੱਸਦਾ ਬਈ ਮੰਨ ਲਓ ਸਾਡੇ 17 ਕਿਲੋਮੀਟਰ ਸੜਕ ਆ ਜਿਹੜੀ ਪੱਖੋਵਾਲ ਤੋਂ ਡੇਹਲੋਂ ਵਾਲੀ ਰੋਡ, 17 ਕਿਲੋਮੀਟਰ ਦੇ ਵਿੱਚੋਂ ਆਪਾਂ ਕਹਿ ਲਓ ਵੀ ਵਿੱਚ ਪਿੰਡ ਆਉਂਦੇ ਨੇ ਦੋ ਤਿੰਨ, ਉਹ ਆਪਾਂ ਕੱਢ ਦੋ ਜਿੱਥੋਂ ਪਿੰਡ ਆ ਜਾਂਦੇ ਨੇ 1-2 ਕਿਲੋਮੀਟਰ ਲੰਬਾਈ, ਆਪਾਂ ਮੰਨ ਲਓ ਵੀ 12 ਕਿਲੋਮੀਟਰ ਮੰਨ ਲੈਂਦੇ ਹਾਂ। 12 ਤੇ 12 24 ਕਿਲੋਮੀਟਰ ਹੋ ਗਈ ਆ ਜੀ, ਮਤਲਬ ਇੱਕ ਸਾਈਡ 12, ਦੂਸਰੀ ਸਾਈਡ 24 ਕਿਲੋਮੀਟਰ। 1 ਕਿਲੋਮੀਟਰ ਦੇ ਵਿੱਚ 3000 ਜਿਹੜੇ ਫੁੱਟ ਹੁੰਦੇ ਨੇ, ਜੇ ਹੁਣ 3000 ਫੁੱਟ ਹੋ ਗਏ ਤਾਂ 1 ਕਿਲੋਮੀਟਰ ਦੇ ਵਿੱਚ 10 ਫੁੱਟ ਤੇ ਆਪਾਂ ਜਿਹੜਾ ਅਮਰੂਦ ਦਾ ਬੂਟਾ ਲਾਉਂਦੇ ਆ ਤਾਂ 300 ਬੂਟਾ ਜਿਹੜਾ 1 ਕਿਲੋਮੀਟਰ ਦੇ ਵਿੱਚ ਲੱਗੂਗਾ ਜੀ। ਜਦੋਂ ਹੁਣ 300 ਬੂਟਾ 1 ਕਿਲੋਮੀਟਰ 'ਚ ਲੱਗੂ ਤਾਂ 24 ਕਿਲੋਮੀਟਰ 'ਚ ਆਪਣੇ 7200 ਬੂਟਾ ਲੱਗ ਗਿਆ, 7200 ਬੂਟਾ ਲੱਗ ਗਿਆ। ਇਹ ਇੱਕ ਵੈਸੇ ਉਦਾਹਰਨ ਆ, ਇਹਦੇ 'ਚ ਅੰਕੜੇ ਥੋੜ੍ਹੇ ਥੋੜ੍ਹੇ ਬਹੁਤੇ ਇੱਧਰ ਉੱਧਰ ਹੁੰਦੇ ਨੇ ਜੀ, ਇਹ ਆਪਾਂ ਵੈਸੇ ਇੱਕ ਗੱਲ ਕਰ ਰਹੇ ਹਾਂ। ਹੁਣ ਜਦੋਂ 7200 ਬੂਟਾ ਹੋ ਗਿਆ ਤਾਂ ਤੀਏ ਚੌਥੇ ਸਾਲ ਜਾ ਕੇ ਜਿਹੜਾ ਅਮਰੂਦ ਦਾ ਬੂਟੇ ਨੂੰ 1 ਕੁਆਂਟਲ ਤੱਕ ਵੀ ਜਿਹੜਾ ਫਲ ਆ ਜਾਂਦਾ, ਜਦੋਂ ਵਧੀਆ ਇਹਦੀ ਕੇਅਰ ਕੀਤੀ ਜਾਵੇ। ਸੋ 30 ਰੁਪਏ ਆਪਾਂ ਰੇਟ ਲਾ ਲਓ ਘੱਟ ਤੋਂ ਘੱਟ ਜਿਹੜਾ ਮੰਡੀ ਦਾ, ਤਾਂ 3000 ਰੁਪਇਆ ਇੱਕ ਜਿਹੜਾ ਅਮਰੂਦ ਦੇ ਬੂਟੇ ਤੋਂ ਆਪਾਂ ਨੂੰ ਆਮਦਨ ਆ। ਜੇ ਹੁਣ 3000 ਆਮਦਨ ਇੱਕ ਬੂਟੇ ਤੋਂ, ਤਾਂ ਜਿਹੜੇ ਆਪਣੇ 7200 ਬੂਟਾ ਬਣਿਆ ਸੀ ਤਾਂ ਇਹਦੀ 2 ਕਰੋੜ ਆਪਣੇ 16 ਲੱਖ ਦੇ ਗੇੜ ਜਿਹੜੀ ਇਹਦੀ ਅਮਾਉਂਟ ਬਣ ਗਈ ਜੀ, ਮਤਲਬ 2 ਕਰੋੜ ਮੰਨ ਲਓ ਆਪਾਂ। ਹੁਣ ਇਹ ਦੇਖੋ ਵੀ 2 ਕਰੋੜ ਰੁਪਈਆ ਜਿਹੜਾ ਆਪਾਂ ਨੂੰ ਆਮਦਨ ਹੋਣੀ ਹੈ ਇਹਨਾਂ ਤੋਂ, ਇਹ ਹੋਣੀ ਆ ਆਪਾਂ ਨੂੰ ਜਾ ਕੇ ਤੀਜੇ ਸਾਲ ਜਾ ਕੇ ਜਾਂ ਚੌਥੇ ਸਾਲ ਕਹਿ ਲਓ, ਕਿਉਂਕਿ ਜਦੋਂ ਥੋੜ੍ਹੇ ਜਿਹੇ ਆਪਣੇ 2 ਸਾਲ ਦੇ ਬੂਟੇ ਨੇ ਇਹ, ਹੁਣ ਤੱਕ ਇਹਨਾਂ ਦੀ ਜਿਹੜੀ ਉਮਰ ਆ 2 ਸਾਲ ਆ। ਸੋ ਜਦੋਂ ਤੀਜੇ ਚੌਥੇ ਸਾਲ ਜਾ ਕੇ ਆਪਾਂ ਨੂੰ ਇੰਨੀ ਆਮਦਨ ਸ਼ੁਰੂ ਹੋ ਗਈ ਤਾਂ ਹੁਣ ਤੁਸੀਂ ਇਹ ਦੇਖੋ ਵੀ ਜੇ ਸਰਕਾਰ ਚਾਹੇ ਤਾਂ ਜਿਹੜੇ ਨੌਜਵਾਨ ਨੇ ਬੇਰੁਜ਼ਗਾਰ, ਜਿਹੜੇ ਵਧੀਆ ਪੜ੍ਹਾਈ ਕੀਤੀ ਹੋਈ ਆ, ਇੰਟੈਲੀਜੈਂਟ ਨੇ, ਉਹਨਾਂ ਨੂੰ ਇਸ ਚੀਜ਼ ਬਾਰੇ ਪੂਰਾ ਜਿਹੜਾ ਗਿਆਨ ਦੇ ਕੇ PAU ਵੱਲੋਂ ਜਾਣਕਾਰੀ ਦਿੱਤੀ ਜਾ ਸਕਦੀ ਆ ਤੇ ਉਹ ਬੂਟੇ ਲਾ ਕੇ ਸੰਭਾਲੇ ਜਾਣ। ਪਹਿਲੇ 2 ਸਾਲ ਜਿਵੇਂ ਵੈਸੇ ਹੀ ਹੁੰਦਾ ਸਰਕਾਰੀ ਮੁਲਾਜ਼ਮ ਦੀ ਤਨਖਾਹ ਜਿਹੜੀ ਆ ਉਹ ਘੱਟ ਦਿੱਤੀ ਜਾਂਦੀ ਆ ਸਰਕਾਰ ਦੇ ਵੱਲੋਂ, ਤੀਏ ਜਾਂ ਚੌਥੇ ਸਾਲ ਫਿਰ ਉਹ ਤਨਖਾਹ ਜ਼ਿਆਦਾ ਹੁੰਦੀ ਆ। ਸੋ ਇਸੇ ਤਰ੍ਹਾਂ ਹੀ ਪਹਿਲੇ ਸਾਲਾਂ ਵਿੱਚ ਘੱਟ ਤਨਖਾਹ ਦਿੱਤੀ ਜਾ ਸਕਦੀ ਆ, ਜਿਹੜੇ ਨੌਜਵਾਨ ਰੱਖੇ ਜਾਣਗੇ, ਉਸ ਤੋਂ ਬਾਅਦ ਜਾ ਕੇ ਉਹਨਾਂ ਦੀ ਤਨਖਾਹ ਵੀ ਜਿਹੜੀ ਆ ਉਹ 40-45 ਹਜ਼ਾਰ ਰੁਪਈਆ ਹੋ ਸਕਦੀ ਆ। ਹੁਣ ਤੁਸੀਂ ਇਹ ਦੇਖੋ ਵੀ 2 ਕਰੋੜ ਰੁਪਈਆ ਜਦੋਂ ਆਮਦਨ ਹੋਣੀ ਆ ਤਾਂ ਉਸ ਨੂੰ ਹੀ ਆਪਾਂ ਡਿਵਾਈਡ ਕਰਕੇ ਕਿੰਨੇ ਉਸ ਮਤਲਬ ਇਹ ਕਹਿ ਲਓ ਵੀ ਜੇ ਉਹ ਏਰੀਆ ਜਿਹੜਾ 15-16 ਕਿਲੋਮੀਟਰ ਦਾ ਰੋਡ ਆ, ਉਹਦੇ ਤੇ ਕਿੰਨੇ ਮੁੰਡੇ ਜਿਹੜੇ ਨੇ ਆਪਾਂ ਉਹ ਕਰਨੇ ਨੇ, ਰੱਖਣੇ ਨੇ, ਵੀ ਏਰੀਏ ਵੰਡੇ ਜਾ ਸਕਦੇ ਆ। 2-2 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਉਹਦੇ ਤੇ ਪੰਜ ਪੰਜ ਮਤਲਬ ਜਿਹੜੇ ਨੇ ਚਾਰ, ਜਿਸ ਤਰ੍ਹਾਂ ਵੀ ਉਹ ਸਿਸਟਮ ਆ ਜਿਹੜੇ ਸਾਡੇ ਇੱਕ ਬੁੱਧੀਜੀਵੀ ਨੇ ਉਹ ਸਲਾਹ ਦੇ ਕੇ ਆਪਦੇ ਕਰ ਸਕਦੇ ਆ। ਕਹਿਣ ਤੋਂ ਭਾਵ ਇਹ ਆ ਵੀ ਪੰਜਾਬ ਦੇ ਵਿੱਚ ਆਪਣੇ ਸੜਕਾਂ ਦੇ ਆਲੇ ਦੁਆਲੇ ਬਹੁਤ ਜਗ੍ਹਾ ਜਿਹੜੀ ਵਿਹਲੀ ਪਈ ਆ ਜੀ, ਉਹਦੇ ਤੇ ਜਿਹੜੇ ਪੁਰਾਣੇ ਰੁੱਖ ਹੋ ਚੁੱਕੇ ਨੇ ਉਹ ਮਤਲਬ ਕਾਫੀ ਪੱਟੇ ਜਾ ਚੁੱਕੇ ਨੇ ਤੇ ਜਿਹੜੇ ਨਵੇਂ ਨੇ ਉਹ ਇਸ ਤਰ੍ਹਾਂ ਦੇ ਅਸੀਂ ਲਾ ਰਹੇ ਹਾਂ ਵੀ ਜਿਨ੍ਹਾਂ ਦੀ ਕੋਈ ਆਮਦਨ ਨਹੀਂ ਹੁੰਦੀ ਜਿਨ੍ਹਾਂ ਤੋਂ। ਤੇ ਜੇ ਆਪਾਂ ਇਸ ਤਰ੍ਹਾਂ ਜਿਹੜੇ ਫਲਦਾਰ ਬੂਟੇ ਨੇ ਜਿਵੇਂ ਅਮਰੂਦ ਹੋ ਗਏ ਜਾਂ ਫਿਰ ਆਪਣੇ ਜਿਵੇਂ ਆਹ ਦਿਖਾਇਓ ਜੀ ਇੱਧਰ ਜਿਵੇਂ ਕੀਨੂ ਨੇ, ਹੁਣ ਆਹ ਕੀਨੂਆਂ ਦੇ ਵੀ ਜਿਹੜੇ ਫਲਦਾਰ ਇਹ ਵੀ ਲਾਏ ਜਾ ਸਕਦੇ ਨੇ, ਇਹ ਤੋਂ ਇੱਕ ਚੰਗੀ ਆਮਦਨ ਵੀ ਹੋਵੇਗੀ।
ਫਲਦਾਰ ਬੂਟਿਆਂ ਤੋਂ। ਤੇ ਦੂਸਰਾ ਜਿਹੜਾ ਇੱਕ ਰੁਜ਼ਗਾਰ ਦਾ ਬਹੁਤ ਵੱਡਾ ਸਾਧਨ ਆ ਜਿਹੜਾ ਉਹ ਅਸੀਂ ਨੌਜਵਾਨਾਂ ਨੂੰ ਦੇ ਸਕਦੇ ਆ ਸਾਡੀ ਸਰਕਾਰ, ਤੇ ਪੱਕੀ ਨੌਕਰੀ ਸਰਕਾਰੀ। ਸੋ ਇਸ ਪਾਸੇ ਸੋਚਣ ਦੀ ਲੋੜ ਆ ਤਾਂ ਕਿ ਸਾਡੇ ਇੱਕ ਤਾਂ ਬੇਰੁਜ਼ਗਾਰੀ ਖਤਮ ਹੋਊਗੀ, ਦੂਸਰਾ ਜਿਹੜਾ ਫਲ ਆ ਸਾਡੇ ਇੱਕ ਅਲੱਗ-ਅਲੱਗ ਏਰੀਆ 'ਚ ਅਲੱਗ-ਅਲੱਗ ਤਰ੍ਹਾਂ ਦੇ, ਕਿਉਂਕਿ ਹੁਣ ਸਾਡੇ ਜਿਹੜਾ ਆਪਣੇ ਆੜੂ ਆ ਉਹ ਵੀ ਬਹੁਤ ਕਾਮਯਾਬ ਆ ਪੰਜਾਬ ਦੀ ਧਰਤੀ ਤੇ। ਜਿਹੜੇ ਆਪਣੇ ਦੂਸਰੇ ਨੇ ਇੱਕ ਜਿਹੜੇ ਆਪਾਂ ਲਾਏ ਸੀਗੇ ਜੀ ਉਹ ਆਲੂ ਬੁਖਾਰੇ, ਆਲੂ ਬੁਖਾਰਿਆਂ ਦੇ ਵੀ ਬਹੁਤ ਕਾਮਯਾਬ ਆ ਪੰਜਾਬ ਦੀ ਧਰਤੀ ਤੇ ਸਾਡੇ। ਇਹ ਕੀਨੂ ਹੋ ਗਿਆ ਜੀ, ਨਿੰਬੂ ਹੋ ਗਏ, ਅਮਰੂਦ ਹੋ ਗਏ। ਕਹਿਣ ਤੋਂ ਭਾਵ ਇਸ ਤਰ੍ਹਾਂ ਦੇ ਜਿਹੜੇ ਫਲਦਾਰ ਰੁੱਖ ਨੇ, ਪੌਦੇ ਨੇ, ਇਹ ਲਗਾਏ ਜਾਣ ਤਾਂ ਕਿ ਇੱਕ ਆਮਦਨ ਦਾ ਸਾਧਨ ਵੀ ਹੋਊਗਾ ਤੇ ਸਾਡੀ ਰੁੱਖਾਂ ਦੀ ਵੀ ਪੂਰਤੀ ਹੋਊਗੀ ਤੇ ਬੇਰੁਜ਼ਗਾਰ ਨੌਜਵਾਨਾਂ ਨੂੰ ਜਿਹੜਾ ਇੱਕ ਰੁਜ਼ਗਾਰ ਵੀ ਬਹੁਤ ਵੱਡੀ ਪੱਧਰ ਤੇ ਮਿਲ ਸਕਦਾ ਜੀ। ਕਿਉਂਕਿ ਮੈਂ ਕਈ ਦਿਨਾਂ ਤੋਂ ਸੋਚ ਰਿਹਾ ਸੀ ਜਦੋਂ ਅਸੀਂ ਇੱਥੇ ਅਮਰੂਦ ਤੋੜਦੇ ਹਾਂ ਵੀ ਜਦੋਂ ਇੱਕ ਲਾਈਨ ਦੇ ਵਿੱਚ ਆਪਾਂ ਇੰਨੇ ਅਮਰੂਦ ਲਾ ਕੇ ਇਸ ਤਰ੍ਹਾਂ ਇਹ ਕਾਮਯਾਬ ਨੇ, ਵੀ ਫਿਰ ਕਿਉਂ ਨਾ ਇਹਨਾਂ ਨੂੰ ਇਸ ਤਰ੍ਹਾਂ ਕੋਈ ਇੱਕ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਇਹ ਕਰਿਆ ਜਾ ਸਕੇ, ਜਿਹਦੇ ਨਾਲ ਅਸੀਂ ਇੱਕ ਵਧੀਆ ਜਿਹੜਾ ਨਾਲੇ ਤਾਂ ਵਾਤਾਵਰਨ ਆ ਜਿਹੜਾ ਉਹ ਆਪਣਾ ਸਾਫ਼ ਸੁਥਰਾ ਰਹੇਗਾ, ਜਦੋਂ ਆਪਣੀ ਰੁੱਖਾਂ ਦੀ ਜਿਹੜੀ ਆ ਅੰਕੜੇ ਨੇ ਜਿਵੇਂ 32% ਤੱਕ ਉਹ ਹੌਲੀ ਹੌਲੀ ਆਪਾਂ ਲਿਜਾ ਸਕਦੇ ਹਾਂ। ਸੋ ਜ਼ਰੂਰ ਇਸ ਪਾਸੇ ਧਿਆਨ ਦੇਣ ਦੀ ਲੋੜ ਆ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।